ਉਹ ਤੁਸੀਂ ਉੱਪਰ ਜਾ
ਕੁਦਰਤ ਇਹ ਕੀ ਬਿਮਾਰੀ ਆਪ ਲੱਗਦੀ ਹੈ ਕਿ ਕਿ- ਕਿਸ ਕਾਰਨ ਲੱਗਦੀ ਹੈ?
ਮੋਬਾਈਲ ਅੱਜ ਟਾਵਰ ਲਾਏ, ਤੁਸੀਂ ਉੱਪਰ ਜਾ ਕੇ ਦੇਖੋ ਇਹਨਾਂ ਦੇ ਕਿੰਨੇ ਟਾਵਰ ਲੱਗੇ ਹੋਏ ਆ। ਇੰਨੇ ਟਾਵਰ ਲਾ ਕੇ ਵੀ ਇਹਨਾਂ ਨੂੰ ਸੰਤੁਸ਼ਟੀ ਨਹੀਂ ਹੈਗੀ ਜਿਹੜੇ ਹੋਰ ਨਵੇਂ ਟਾਵਰ ਲਵਾਉਣ ਲੱਗੇ ਆ।
ਇਹਦੇ ਕੋਲ ਕੋਈ ਵੋਟਰ ਕਾਰਡ ਨਹੀਂ, ਇੱਥੇ ਕੋ ਇਹਦਾ ਕੋਈ ਆਧਾਰ ਕਾਰਡ ਨਹੀਂ। ਅੱਜ ਕੱਲ੍ਹ ਸਾਰੇ ਕੰਮ ਆਧਾਰ ਕਾਰਡ ਤੋਂ ਬਿਨਾਂ ਹੁੰਦੇ ਨੇ। ਇਹ ਕਿਉਂ ਆਇਆ ਇੱਥੇ? ਇਹ ਇੱਥੇ ਆ ਕੇ ਟਾਵਰ ਲਾ ਜਾਂਦਾ, ਪੈਸੇ ਇਕੱਠੇ ਕਰਕੇ ਚਲ ਜਾਂਦਾ, ਆਪ ਕਮਾਈ ਖਾਂਦਾ ਤੇ ਮਹੱਲੇ ਵਾਲਿਆਂ ਨੂੰ ਬਿਮਾਰੀਆਂ ਲਵਾਉਂਦਾ।
ਲੱਗਣਾ ਚਾਹੀਦਾ ਟਾਵਰ ਇੱਥੇ ਪਹਿਲੇ ਦੋ ਲੱਗੇ ਹੋਏ ਆ।
ਕੌਣ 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 ਲਵਾ ਰਿਹਾ ਟਾਵਰ?
ਹਮੇ ਮੇਰਾ ਬ੍ਰਦਰ ਇਨ ਲਾਅ ਹੈ ਅਜੇ ਬੱਗਾ, ਉਹ ਆਪਣੇ ਆਪ ਨੂੰ ਐਨ ਆਰ ਆਈ ਕਹਿੰਦੇ ਆ, ਜਰਮਨ ਦੇ ਸਿਟੀਜ਼ਨ ਆ ਉਹ, ਤੇ ਉਹ ਇੱਥੇ ਟਾਵਰ ਲਗਾ ਰਿਹਾ। ਅੱਗੇ ਵੀ ਦੋ ਤਿੰਨ ਵਾਰੀ ਇੱਦਾਂ ਹੀ ਟਾਵਰ ਵਾਲੇ ਆਏ ਆ ਤੇ ਮੁਹੱਲੇ ਵਾਲਿਆਂ ਨੇ ਵਾਪਸ।
ਕਾਰਨ ਇਹ ਹੈ ਜੀ, ਬਿਨਾਂ ਪਰਮਿਸ਼ਨ ਤੋਂ ਮੁਹੱਲੇ ਦੇ ਬਗੈਰ ਮਨਜ਼ੂਰੀ ਤੋਂ ਟਾਵਰ ਲਗਾਏ ਜਾ ਰਹੇ ਆ। ਪਹਿਲਾਂ ਵੀ ਟਾਵਰ ਲਗਾਏ ਹੋਏ ਜੀ ਇੱਥੇ ਮੁਹੱਲੇ 'ਚ, ਤੇ ਲਾਸਟ ਟਾਈਮ ਵੀ ਅਸੀਂ ਇਹਨਾਂ ਨੂੰ ਕਿਹਾ ਸੀ ਕਿ ਇੱਥੇ ਚਲੋ ਜਿਹੜੇ ਟਾਵਰ ਪੁਰਾਣੇ ਲੱਗੇ ਆ, ਠੀਕ ਹੈ, ਤੇ ਅੱਗੋਂ ਨਵਾਂ ਟਾਵਰ ਨਹੀਂ ਲੱਗਣ ਦੇਵਾਂਗੇ।
ਉਹ ਦੇਖੋ, ਜੇ ਕੋਈ ਇਹਨਾਂ ਨੂੰ ਕੋਈ ਇਹਦੀ ਰੇਂਜ ਦੀ ਕੋਈ ਪ੍ਰੋਬਲਮ ਆ ਰਹੀ ਹੈ ਜਾਂ ਉਹ ਡਾਟ ਦੀਆਂ ਹਦਾਇਤਾਂ ਦੇ ਮੁਤਾਬਕ ਡਿਪਾਰਟਮੈਂਟ ਆਫ ਟੈਲੀਕਮਿਊਨੀਕੇਸ਼ਨ ਉਹ ਆਪਣੇ ਬੰਦੇ ਭੇਜ ਕੇ ਇਹਨੂੰ ਇਹਦੀਆਂ ਰੇਂਜ ਵਗੈਰਾ ਚੈੱਕ ਕਰ ਸਕਦਾ।
ਕਿਰਾਇਆ ਉਹ ਖਾ ਰਿਹਾ ਜਾਂ ਬਾਹਰ ਗਿਆ ਹੋਇਆ ਹੈ। ਬਾਹਰੋਂ ਆ ਕੇ ਕਿਰਾਇਆ ਖਾਂਦਾ ਪਿਆ, ਆ ਕੇ ਮਹੱਲੇ ਦੇ ਧਮਕੀਆਂ ਦਿੰਦਾ ਹੈ। ਕਹਿੰਦਾ ਤੁਹਾਡੇ ਕੋਲ ਜੋ ਹੁੰਦਾ ਤੁਸੀਂ ਕਰ ਲਓ, ਕਹਿੰਦਾ ਮੈਂ ਲਾਣਾ ਹੀ ਲਾਣਾ ਹੈ। ਨਹੀਂ ਨਹੀਂ ਰਜਾਮੰਦੀ, ਕੋਈ ਮਹੱਲੇ ਦੀ ਰਜਾਮੰਦੀ ਨਹੀਂ।
ਨਹੀਂ ਨਹੀਂ, ਕੋਈ ਰਜ਼ਾਮੰਦੀ ਨਹੀਂ, ਕੋਈ ਰਜ਼ਾਮੰਦੀ। ਕਿਸੇ ਦਾ ਸਾਈਨ ਦਿਖਾ ਦੇਵੇ ਮੁਹੱਲੇ ਵਾਲੇ ਦੇ, ਕਿਸੇ ਬੰਦੇ ਦੇ ਵੀ ਸਾਈਨ ਦਿਖਾ ਦੇਵੇ,
ਧੱਕਾ ਕਰਦਾ ਪਹਿਲਾਂ ਹੀ। ਹੁਣ ਜਨਾਨੀਆਂ ਧੱਕਾ ਮਤ ਧਮਕਾ ਦਿੰਦਾ ਸੀ ਜਨਾਨੀਆਂ ਨੂੰ।
ਫਿਰ ਤਾਂ ਗੱਲ ਹੈ ਵੀ ਸਾਈਨ ਕਰਾਏ ਨੇ ਮੈਂ, ਮੁਹੱਲੇ ਵਾਲੇ ਤਿਆਰ ਨੇ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। Ludhiana ਦੇ ਸ਼ਿੰਗਾਰ ਦੇ ਕੋਲ ਮਹੱਲੇ ਮਹੱਲੇਦਾਰਾਂ ਨੇ ਜਤਾਇਆ ਰੋਸ਼ ਇੱਕ ਟਾਵਰ ਨੂੰ ਲੈ ਕੇ, ਹੋਇਆ ਵੱਡਾ ਹੰਗਾਮਾ ਮਹੱਲੇ ਦੇ ਵਿੱਚ। ਤਸਵੀਰਾਂ ਮਹੱਲੇਦਾਰਾਂ ਦੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਕੀ ਮਹੱਲੇ ਵਾਲੇ ਇਕੱਤਰਿਤ ਹੋਏ ਨੇ ਤੇ ਇੱਥੇ ਮੌਕੇ ਤੇ ਜਿਹੜਾ ਕੀ ਹੈ ਪੰਜਾਬ ਪੁਲਿਸ ਦੇ ਤਿੰਨ ਨੰਬਰ ਥਾਣੇ ਦੀ ਪੁਲਿਸ ਵੀ ਜਿਹੜੀ ਟੀਮ ਇੱਥੇ ਪਹੁੰਚ ਚੁੱਕੀ ਹੈ ਤੇ ਬੀਐਸਐਨਐਲ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਨੇ। ਉਹਨਾਂ ਨਾਲ ਗੱਲਬਾਤ ਵੀ ਕੀਤੀ, ਉਹਨਾਂ ਨੇ ਸਾਫ਼ ਸਪਸ਼ਟ ਕਿਹਾ ਕਿ ਜਿਹੜਾ ਕੀ ਹੈ ਰਜਾਮੰਦੀ ਨਾਲ ਲੱਗਿਆ। ਪਰ ਹੁਣ ਮਹੱਲੇਦਾਰਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਕਾਰਨ ਹੈ ਐਸਾ ਅ, ਰੋਸ ਦਾ, ਕਿਉਂ ਹੰਗਾਮਾ ਕੀਤਾ ਜਾ ਰਿਹਾ ਹੈ, ਕੀ ਐਸੇ ਵੱਡੇ ਵੱਡੇ ਕਾਰਨ ਨੇ, ਗੱਲਬਾਤ ਕਰਦੇ ਹਾਂ।
ਤੁਹਾਨੂੰ ਹਰ ਘਰ ਦੇ ਵਿੱਚ ਕੋਈ ਨਾ ਕੋਈ ਪੇਸ਼ੈਂਟ ਮਿਲੇਗਾ ਹੀ ਮਿਲੇਗਾ। ਉਹ ਤੁਸੀਂ ਉੱਪਰ ਜਾ ਕੇ
ਇਹ ਕੋਈ ਇਹ ਕੋਈ ਕੁਦਰਤ ਇਹ ਕੀ ਬਿਮਾਰੀ ਆਪ ਲੱਗਦੀ ਹੈ ਕਿ ਕਿ- ਕਿਸ ਕਾਰਨ ਲੱਗਦੀ ਹੈ?
ਮੋਬਾਈਲ ਅੱਜ ਟਾਵਰ ਲਾਏ, ਤੁਸੀਂ ਉੱਪਰ ਜਾ ਕੇ ਦੇਖੋ ਇਹਨਾਂ ਦੇ ਕਿੰਨੇ ਟਾਵਰ ਲੱਗੇ ਹੋਏ ਆ। ਇੰਨੇ ਟਾਵਰ ਲਾ ਕੇ ਵੀ ਇਹਨਾਂ ਨੂੰ ਸੰਤੁਸ਼ਟੀ ਨਹੀਂ ਹੈਗੀ ਜਿਹੜੇ ਹੋਰ ਨਵੇਂ ਟਾਵਰ ਲਵਾਉਣ ਲੱਗੇ ਆ।
ਮਤਲਬ ਜਾਨ ਦੀ ਕੋਈ ਪਰਵਾਹ ਨਹੀਂ ਇਨਸ-
ਨਾ ਜੀ ਨਾ, ਇਹਨਾਂ ਨੂੰ ਆਪਣੇ ਪੈਸਿਆਂ ਤੱਕ ਮਤਲਬ ਹੈ। ਫੋਰਨ ਕੰਟਰੀ 'ਚ ਬੈਠਾ ਹੈ, ਆ ਜਾਂਦਾ ਛੇ ਮਹੀਨਿਆਂ ਬਾਅਦ ਗੱਡੀ ਲੈ ਕੇ, ਮੈਂ ਟਾਵਰ ਲਵਾਣੇ ਆ। ਕਿਉਂ ਤੂੰ ਫੋਰਨ ਕੰਟਰੀ 'ਚ ਬੈਠਾ, ਤੈਨੂੰ ਉੱਥੇ ਦੀ ਕਮਾਈ ਨਹੀਂ ਸੀ ਹੈ?
ਅੱਛਾ ਜੀ,
ਤੂੰ ਇੱਥੇ ਦੀ ਇੰਡੀਆ ਦੇ ਪੈਸੇ ਲਾਣੇ ਆ?
ਮਤਲਬ ਪੈਸੇ ਜ਼ਰੂਰੀ ਹੈ, ਇਨਸਾਨ ਦੀ ਵੈਲਿਊ ਵੀ, ਇਨਸਾਨ ਦੀ ਕੋਈ ਵੈਲਿਊ ਨਹੀਂ।
ਹਾਂਜੀ ਹਾਂਜੀ, ਇਹਨਾਂ ਲੋਕਾਂ ਵਾਸਤੇ ਨਾ ਜੀ ਨਾ, ਇਹਨਾਂ ਵਾਸਤੇ ਕੋਈ ਪੈਸੇ ਦੀ ਵੈਲਿਊ ਨਹੀਂ ਹੈਗੀ।
ਵਿੱਚ ਜਿਹੜਾ ਕਿ ਰੋਸ਼ ਦਿਖਾਈ ਦੇ ਰਿਹਾ ਹੈ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਮੁਲਾਜ਼ਮ ਜੀ ਜਿਹੜੇ ਨੇ ਤਿੰਨ ਨੰਬਰ ਡਿਵੀਜ਼ਨ ਥਾਣੇ ਨੰਬਰ ਤਿੰਨ ਨੰਬਰ ਦੀ ਪੁਲਿਸ ਵੀ ਜਿਹੜੀ ਕਿ ਇੱਥੇ ਪਹੁੰਚ ਚੁੱਕੀ ਹੋਈ ਹੈ ਤੇ ਐਸਡੀਓ ਨਾਲ ਵੀ ਗੱਲਬਾਤ ਕੀਤੀ ਹੈ ਟਾਵਰ ਲੱਗਣ ਦੇ ਨਾਲ ਮੁਹੱਲੇ 'ਚ ਹੋਇਆ ਹੰਗਾਮਾ ਤੇ ਮਹੱਲੇਦਾਰ ਮੁਹੱਲੇ ਵਾਲਿਆਂ ਦੇ ਵਿੱਚ ਰੋਸ ਹੈ ਤੇ ਲਗਾਤਾਰ ਜਿਹੜੇ ਕਿ ਪੁਲਿਸ ਪ੍ਰਸ਼ਾਸਨ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਅ, ਜਿਹੜੇ ਕਿ ਐਸਐਚਓ ਅੰਮ੍ਰਿਤਪਾਲ, ਜਿਹੜੇ ਕਿ ਨੇ ਤਿੰਨ ਨੰਬਰ ਥਾਣੇ ਦੇ ਇੰਚਾਰਜ ਨੇ, ਉਹਨਾਂ ਨਾਲ ਗੱਲਬਾਤ ਕਰਦੇ, ਮੁਹੱਲੇ ਵਾਲਿਆਂ ਨਾਲ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ। ਤੇ ਤਸਵੀਰਾਂ ਨੇ ਇਹ ਅ, ਸ਼ਿਵਾ ਅ, ਇਹ ਸ਼ਿੰਗਾਰ ਦੀਆਂ, ਜਿੱਥੇ ਕਿ ਇੱਕ ਅ, ਫੈਕਟਰੀ ਦੇ ਉੱਤੇ ਟਾਵਰ ਲਾਇਆ ਜਾਂਦਾ ਹੈ ਤੇ ਸੋ ਕਈਆਂ ਬਿਮਾਰੀਆਂ ਲੱਗਦੀਆਂ ਨੇ ਤੇ ਕਈ ਬਿਮਾਰੀਆਂ ਦਾ ਸ਼ਿਕਾਰ ਜਿਹੜੇ ਕੀ ਆ ਮੁਹੱਲੇ ਵਾਲੇ ਹੋ ਗਏ ਹੋਏ ਨੇ। ਤੇ ਮੈਡਮ, ਇਹ ਟਾਵਰ ਲਾਇਆ ਇਹ ਟਾਵਰ ਲਾਇਆ ਗਿਆ ਹੈ, ਕੀ ਕਾਰਨ ਹੈ ਇਹ ਟਾਵਰ ਲਾਉਣ ਦਾ ਇੱਥੇ ਤੇ ਲੋਕਾਂ ਨੂੰ ਕਈਆਂ ਬਿਮਾਰੀਆਂ ਨਾਲ ਜੂਝਣਾ ਪੈ ਰਿਹਾ?
ਮਹੱਲੇ ਵਾਲੇ ਰਹਿੰਦੇ ਆ। ਇਹ ਮੁੰਡਾ ਬਾਹਰੋਂ ਆਇਆ ਵਾ, ਇਹ ਐਨ ਆਰ ਆਈ ਆ ਉੱਥੇ ਦਾ। ਅੱਬਲ ਤਾਂ ਇੱਥੇ ਬੋਲਣ ਦਾ ਹੱਕ ਹੀ ਕੋਈ ਨਹੀਂ। ਇਹਦੇ ਕੋਲ ਕੋਈ ਵੋਟਰ ਕਾਰਡ ਨਹੀਂ ਇੱਥੇ ਕੋ, ਇਹਦਾ ਕੋਈ ਆਧਾਰ ਕਾਰਡ ਨਹੀਂ। ਅੱਜ ਕੱਲ੍ਹ ਸਾਰੇ ਕੰਮ ਆਧਾਰ ਕਾਰਡ ਤੋਂ ਬਿਨਾਂ ਹੁੰਦੇ ਨੇ। ਇਹ ਕਿਉਂ ਆਇਆ ਇੱਥੇ? ਇਹ ਇੱਥੇ ਆ ਕੇ ਟਾਵਰ ਲਾ ਜਾਂਦਾ, ਪੈਸੇ ਇਕੱਠੇ ਕਰਕੇ ਚਲ ਜਾਂਦਾ, ਆਪ ਕਮਾਈ ਖਾਂਦਾ ਤੇ ਮਹੱਲੇ ਵਾਲਿਆਂ ਨੂੰ ਬਿਮਾਰੀਆਂ ਲਵਾਉਂਦਾ। ਇਹ ਸਾਰਾ ਮਹੱਲਾ 'ਚ ਇਕੱਠਾ ਹੋਇਆ ਇਸ ਕਰਕੇ ਕਿ ਇਹ ਕੰਮ ਨਹੀਂ ਹੋਣ ਦੇਣਾ। ਔਰ ਇਹਨਾਂ ਦੇ ਘਰ ਕੁੜੀ ਆ, ਉਹਨੂੰ ਇਨਸਾਫ ਦਿੱਤਾ ਜਾਵੇ, ਉਹਨੂੰ ਸਾਰਾ ਪੈਸਾ ਮਿਲਿਆ ਜਾਵੇ, ਉਹਨੂੰ ਘਰ ਵੀ ਮਿਲਿਆ ਜਾਵੇ, ਉਹਦੇ ਦੋ ਬੇਟੀਆਂ ਵੀ ਆ। ਬਸ।
ਕੀ ਕਾਰਨ ਕੀ ਉਹ ਉਹਨਾਂ ਉਹਨਾਂ ਦਾ ਕੀ ਮਸਲਾ ਵਾ?
ਉਹਨਾਂ ਦਾ ਮਸਲਾ ਇਹ ਹੈ, ਛੋਟਾ ਇਹਨਾਂ ਦਾ ਭਰਾ ਵਾ ਜਿਹੜਾ ਕੋ ਲੱਤ ਤੋਂ ਅਪਾਹਿਜ ਆ, ਉਹ ਵਿਚਾਰਾ ਨਾ ਉਹਨੂੰ ਉਹਨੂੰ ਆਪਣੇ ਸ਼ਰਾਬ ਪੀ ਕੇ ਆਪਣੇ ਹੱਥ ਕਰ ਲਿਆ ਤੇ ਸਾਈਨ ਕਰਵਾ ਲਿਆ ਉਹਦੇ ਕੋਲੋਂ ਵੀ ਸਾਡਾ ਤਿੰਨਾਂ ਦਾ ਹੱਕ ਆ, ਮੈਂ ਤੈਨੂੰ ਦਊਂਗਾ। ਤੇ ਭਰਜਾਈ ਕਿੱਥੇ ਜਾਵੇ?
ਤੇ ਹੁਣ ਕੀ ਮੰਗ ਕੀ ਹੈ ਤੁਹਾਡੀ?
ਮੰਗ ਇਹ ਹੈ ਕਿ ਕੁੜੀਆਂ ਨੂੰ ਖਰਚਾ ਮਿਲਿਆ ਜਾਵੇ, ਇਹ ਘਰ ਵਹੁਟੀ ਨੂੰ ਮਿਲਿਆ ਜਾਵੇ ਜਿਹੜੀ ਇੱਥੇ ਰਹਿੰਦੀ ਆ।
ਤੇ ਜਿਹੜਾ ਟਾਵਰ ਦਾ ਮਸਲਾ ਹੈ ਉਹ
ਉਹ ਵੀ ਨਾ ਅਸੀਂ ਨਹੀਂ ਕਰਨ ਦੇਣਾ, ਸਾਰਾ ਮਹੱਲਾ ਖੜਾ ਆ।
ਮਹੱਲੇ ਵਾਲਿਆਂ ਨਾਲ ਗੱਲਬਾਤ ਕਰਦੇ ਆ, ਭਾਜੀ ਹੋਇਆ ਕੀ ਹੈ? ਇੰਨਾ ਵੱਡਾ ਹੰਗਾਮਾ ਹੋਇਆ ਮਹੱਲੇ 'ਚ, ਕੀ ਕਾਰਨ ਕੀ ਹੈ ਹੰਗਾਮਾ ਹੋਣ ਦਾ?
ਕਾਰਨ ਇਹ ਹੈ ਜੀ, ਬਿਨਾਂ ਪਰਮਿਸ਼ਨ ਤੋਂ ਮੁਹੱਲੇ ਦੇ ਬਗੈਰ ਮਨਜ਼ੂਰੀ ਤੋਂ ਟਾਵਰ ਲਗਾਏ ਜਾ ਰਹੇ ਆ।
ਹਾਂਜੀ
ਪਹਿਲਾਂ ਵੀ ਟਾਵਰ ਲਗਾਏ ਹੋਏ ਜੀ ਇੱਥੇ ਮੁਹੱਲੇ 'ਚ, ਤੇ ਲਾਸਟ ਟਾਈਮ ਵੀ ਅਸੀਂ ਇਹਨਾਂ ਨੂੰ ਕਿਹਾ ਸੀ ਕਿ ਇੱਥੇ ਚਲੋ ਜਿਹੜੇ ਟਾਵਰ ਪੁਰਾਣੇ ਲੱਗੇ ਆ ਠੀਕ ਹੈ, ਤੇ ਅੱਗੋਂ ਨਵਾਂ ਟਾਵਰ ਨਹੀਂ ਲੱਗਣ ਦੇਵਾਂਗੇ।
ਜੀ।
ਉਹ ਕਹਿ ਰਹੇ ਠੀਕ ਹੈ ਜੀ। ਤੇ ਮੈਂ ਕਿਹਾ ਜਦੋਂ ਖਰਾਬ ਹੋਏਗਾ ਤੇ ਅਸੀਂ ਉਹ ਰਿਪੇਅਰ ਵੀ ਨਹੀਂ ਹੋਣ ਦੇਵਾਂਗੇ। ਉਹ ਵੀ ਇਹਨਾਂ ਨੇ ਮਨਜ਼ੂਰੀ ਕੀਤੀ, ਠੀਕ ਹੈ ਜੀ। ਤੇ ਹੁਣ ਅੱਜ ਫਿਰ ਗੱਡੀ ਇਹਨਾਂ ਦੀ ਆ ਗਈ ਸਮਾਨ ਦੀ ਨਵਾਂ ਟਾਵਰ ਲਾਉਣ ਨੂੰ, ਤੇ ਮੌਕੇ ਤੇ ਬੀਐਸਐਨਐਲ ਦੇ ਜੀਐਮ ਸਾਹਿਬ ਵੀ ਆਏ ਹੋਏ ਨੇ ਤੇ ਆਪਣੇ ਇੰਸਪੈਕਟਰ ਸਾਹਿਬ ਵੀ ਆਏ ਨੇ, ਤੇ ਉਹਦੇ ਕਰਕੇ ਅਸੀਂ ਇਹਨਾਂ ਨੂੰ ਸਟੇ ਕਿਹਾ ਵੀ ਤੇ ਤਿੰਨ ਚਾਰ ਦਿਨ ਦਾ ਟਾਈਮ ਦਿੱਤਾ ਜਾਵੇ
ਜਨਾਨੀਆਂ ਇਕੱਠੀਆਂ ਹੋਈ, ਜਨਾਨੀਆਂ ਧਮਕੀਆਂ ਦੇਣ ਲੱਗ ਗਏ ਉਲਟਾ,
ਇਕੱਠਾ ਹੋਇਆ,
ਤੇ ਅਸੀਂ ਗੱਲਬਾਤ ਕਰਕੇ ਪੂਰਾ ਕਲੀਅਰ ਕਰਾਂਗੇ ਇਹਨਾਂ ਨੂੰ।
ਜਨਾਨੀਆਂ ਧਮਕੀਆਂ ਦੇਣ ਲੱਗ ਗਏ ਆ।
ਸਾਰਾ ਮਹੱਲਾ ਇਕੱਠਾ ਹੋਇਆ।
ਲੇਡੀ ਸਾਡੇ ਨਾਲ ਸਾਰੇ ਮਹੱਲਾ ਨਾਲ ਹੈ ਜੀ, ਉਹ ਖੜੇ ਆ ਜੀ ਉਧਰ, ਤੇ ਉਹ ਆਪ ਪਰੇਸ਼ਾਨ ਆ ਜੀ, ਉਹ ਘਰ ਦੇ ਖੁਦ ਪਰੇਸ਼ਾਨ ਆ, ਛੋਟੇ ਛੋਟੇ ਬੱਚੇ ਇਹਨਾਂ ਦੇ, ਉਹਨਾਂ ਦੇ ਘਰ ਦੀ ਲੇਡੀਜ਼ ਖੁਦ ਆਪ ਪਰੇਸ਼ਾਨ ਨੇ। ਤੇ ਇਸ ਕਰਕੇ ਉਹ ਕਹਿੰਦੇ ਉਹਨਾਂ ਦੇ ਘਰ ਦੇ ਲੇਡੀਜ਼ ਵੀ ਕਿ ਅਸੀਂ ਟਾਵਰ ਨਹੀਂ ਲੱਗਣ ਦੇਵਾਂਗੇ, ਜਿਹੜੇ ਲੱਗਿਆ ਉਹ ਵੀ ਤੁੜਵਾਵਾਂਗੇ।
ਕਹਿੰਦੇ ਰੇਡੀਅਸ ਇਹਦੀ ਬੜੀ ਪਾਵਰਫੁਲ ਹੁੰਦੀ ਹੈ, ਬੰਦੇ ਨੂੰ ਹਿਲਾ ਕੇ ਰੱਖ ਦਿੰਦੀ ਹੈ।
ਦਸ ਬੰਦੇ ਬਾਊ ਜੀ ਮਹੱਲੇ 'ਚ ਇਹੋ ਜਿਹੇ ਹੈਗੇ ਜਿਹਨਾਂ ਉਹ ਸੀਐਮਸੀ ਘੱਟੋ ਵਾਰੀ ਦਸ ਵਾਰੀ ਜਾ ਚੁੱਕੇ ਆ, ਮੈਂ ਪੰਜ ਵਾਰੀ ਜਾ ਚੁੱਕਿਆ।
ਫੋਰ ਜੀ ਕਰਨਾ ਚਾਹੁੰਦੇ ਆ।
ਮੈਂ ਜਾ ਚੁੱਕਾ।
ਇੰਨਾ ਦਿਮਾਗ ਕੀਤਾ, ਇੰਨਾ ਖਰਾਬ, ਹੱਥ ਜੋੜੇ ਨੇ, ਭਾਈ ਇਹ ਬੰਦ ਕਰ ਦੇ, ਬੰਦ ਕਰ ਦਿਓ।
ਨਹੀਂ, ਬੰਦੇ ਨੂੰ ਮੈਂਟਲ ਕਰ ਦਿੰਦਾ ਹੈ।
ਕਰ ਦਿੰਦਾ, ਮੈਂਟਲ ਹੋ ਗਏ।
ਮੈਂਟਲ ਕੀਤਾ ਹੋਇਆ ਇਹਨੇ।
ਅੱਛਾ,
ਸਾਡੀ ਸੁਣਵਾਈ ਨਹੀਂ ਸੁਣ ਰਿਹਾ।
ਕਿੰਨੇ ਕੁ ਸਾਲ ਹੋ ਗਏ ਪੁਰਾਣੇ ਟਾਵਰ ਲੱਗੇ ਨੂੰ, ਪਹਿਲੇ ਜਿਹੜੇ ਟਾਵਰ ਲੱਗੇ?
ਚਾਰ ਕੁ ਸਾਲ, ਚਾਰ ਪੰਜ ਸਾਲ ਬੱਗਾ ਹੀ ਆਪ ਸੀਗੇ, ਆਪ ਮਰ ਗਏ ਆ, ਸਾਨੂੰ ਵੀ ਬਿਫਤਾ ਪਾ ਗਿਆ ਸਾਰੇ ਮਹੱਲੇ ਨੂੰ।
ਭਾਈ ਪੰਦਰਾਂ ਸਾਲ ਹੋ ਗਏ ਅੱਜ ਦੀ ਗੱਲ ਤੋਂ।
ਕਿਰਾਇਆ ਉਹ ਖਾ ਰਹੇ ਆ, ਕਿਰਾਇਆ ਉਹ।
ਕਿਰਾਇਆ ਖਾ ਰਿਹਾ।
ਕਿਰਾਇਆ ਉਹ ਖਾ ਰਿਹਾ ਜਾਂ ਬਾਹਰ ਗਿਆ ਹੋਇਆ ਹੈ, ਬਾਹਰੋਂ ਆ ਕੇ ਕਿਰਾਇਆ ਖਾਂਦਾ ਪਿਆ, ਅੱਗੇ ਮਹੱਲੇ ਦੇ ਧਮਕੀਆਂ ਦਿੰਦਾ ਹੈ।
ਹਾਂ, ਅੱਛਾ,
ਕਹਿੰਦਾ ਤੁਹਾਡੇ ਕੋਲ ਜੋ ਹੁੰਦਾ ਤੁਸੀਂ ਕਰ ਲਓ, ਕਹਿੰਦਾ ਮੈਂ ਲਾਣਾ ਹੀ ਲਾਣਾ ਹੈ, ਜੇ ਤੈਨੂੰ ਵਾਪਸ ਹੀ ਜਾਣ ਦਿੱਤਾ ਤਾਂ ਸਾਡਾ ਨਾਂ ਬਦਲਦੀ ਆ।
ਕਹਿੰਦੇ ਇਹਦੀ ਰੇਡੀਏਸ਼ਨ ਜਿਹੜੀ ਪਾਵਰਫੁਲ ਬੜੀਆਂ ਦੂਰ ਦੂਰ ਤੱਕ ਜਾਂਦੀਆਂ ਨੇ ਤੇ ਬੰਦੇ ਨੂੰ ਬੌਂਦਲਾ ਕਰ ਦਿੰਦੀਆਂ ਨੇ।
ਜਾਂਦੀ ਹੈ, ਕਰਦੀ ਹੈ।
ਰਾਤ ਨੂੰ ਬੰਦੇ ਨੂੰ ਨੀ- ਰਾਤ ਨੂੰ ਬੰਦੇ ਨੂੰ ਨੀਂਦ ਨਹੀਂ ਆਉਂਦੀ।
ਆ ਸਾਡੇ ਭਾਈ ਸਾਹਿਬ ਬੈਠੇ, ਬਿਲਕੁਲ ਸਹੀ ਗੱਲ ਹੈ। ਆਹ ਸਾਡੇ ਭਾਈ ਸਾਹਿਬ ਇਹ ਵੀ ਅੱਗੇ ਇਦਾਂ ਹੀ ਦਿੱਕਤ 'ਚ ਹੈਗੇ ਆ, ਇਹ ਵੀ ਬਹੁਤ ਜੀ ਦਿੱਕਤ 'ਚ ਹੈਗੇ, ਸਾਰੇ ਦਿੱਕਤ 'ਚ ਹੈਗੇ ਆ।
ਆ ਮੈਂ ਬਾਜੀ ਇਸ ਦਾ ਮਰੀਜ਼ ਆ, ਮੈਂ ਇਹਨਾਂ ਦੇ ਮਰੀਜ਼ ਆ।
ਹਾਂਜੀ,
ਮੈਂ ਮੈਂ ਇਹਨਾਂ ਮੈਨੂੰ ਮੈਨੂੰ ਪੰਦਰਾਂ ਸਾਲ ਹੋ ਗਏ ਮੈਨੂੰ ਅਟੈਕ ਹੋਏ ਨੂੰ, ਚੌਦਾਂ ਸਾਲ।
ਅੱਛਾ ਅੱਛਾ।
ਉਹ ਉਹਦਾ ਟਾਵਰ ਜਦੋਂ ਟਾਵਰ ਲੱਗਿਆ ਉਦੋਂ ਮੇਰਾ ਅਟੈਕ ਹੋਇਆ।
ਨਹੀਂ, ਹੁਣ ਇਹਦਾ ਹੱਲ ਕੀ ਹੋਇਆ? ਹੱਲ ਕੀ ਹੋ ਸਕਦਾ?
ਹੌਲੇ ਹੀ ਥੱਲੇ ਲਵਾਉਣਾ ਚਾਹਨਾ ਹੈ,
ਅਸੀਂ ਕਹਿੰਦੇ ਆ ਵੀ ਇਹ ਬੰਦ ਹੋ ਜਾਵੇ।
ਇਹ ਤਾਂ ਕਹਿੰਦੇ ਪੱਕਾ ਲੱਗ ਗਿਆ, ਹੁਣ ਨਹੀਂ ਲੱਗ ਸਕਦਾ।
ਪੱਕਾ ਇਹਦਾ ਪਿਓ ਵੀ ਲਾਏਗਾ ਥੱਲੇ ਲਾਣਗੇ, ਇਹਦੇ ਪਿੱਛੇ ਕੀ ਆਏਗਾ?
ਹੂੰ
ਮਹੱਲੇ ਤਾਕਤ ਅੱਗੇ ਇਹਦੀ ਤਾਕਤ ਹੈ।
ਹਾਂ
ਕਿ ਲੱਗਣਾ ਕੋਰਟ ਤੇ ਹੀ ਲੱਗੇ, ਫਿਰ ਕੋਰਟ ਤੇ ਅਸੀਂ ਵੀ ਕੋਰਟ ਤੇ ਹੀ ਚੱਲਾਂਗੇ।
ਹਾਂ,
ਜੇ ਚੱਲਣਾ ਜਿੰਨੀ ਪਾਵਰ ਲਾਣੀ ਹੈ ਲਾ ਲੈ, ਇਹ ਵੀ ਲਾ ਲੈ, ਅਸੀਂ ਮਹੱਲੇ ਲਾ ਹੈ ਜੀ।
ਮਤਲਬ ਜਾਨ ਨਹੀਂ ਪਿਆਰੀ, ਜਾਨ ਨਹੀਂ ਪਿਆਰੀ ਹੈਗੀ ਇਨਸਾਨਾਂ ਨੂੰ, ਪੈਸਾ ਪਿਆਰਾ ਹੈ।
ਜਾਨ ਇਹਨੂੰ ਨਹੀਂ ਪਿਆਰੀ, ਇਹਨੂੰ ਪੈਸਾ ਪਿਆਰਾ ਹੈ।
ਅੱਛਾ,
ਜੋ ਪਿਓ ਲੈ ਗਿਆ ਉਹ ਇਹ ਲੈ ਕੇ ਜਾਏਗਾ।
ਇਹਦੇ ਜਾ ਕੇ ਆਸਟ੍ਰੇਲੀਆ ਬਹਿ ਗਿਆ, ਇੱਧਰ ਜਾ ਕੇ ਆਸਟ੍ਰੇਲੀਆ ਬਹਿ ਗਿਆ।
ਹਾਂਜੀ, ਹਾਂ।
ਇੱਥੇ ਜਦੋਂ ਇੱਥੇ ਆਉਂਦਾ ਹੈਗਾ ਵਾ, ਔਰ ਜਦੋਂ ਕੋਈ ਇਹਨੂੰ ਬੁਲਾ ਲੈਂਦੇ ਆ ਤੇ ਪੈਸਾ ਖਵਾ ਕੇ ਫਿਰ।
ਕਹਿੰਦੇ ਮਹੱਲੇਦਾਰ ਸਹਿਮਤੀ ਨਾਲ ਤੇ ਰਜਾਮੰਦੀ ਨਾਲ ਲੱਗਿਆ।
ਨਹੀਂ ਨਹੀਂ ਰਜਾਮੰਦੀ
ਨਹੀਂ ਨਹੀਂ, ਕੋਈ ਰਜਾਮੰਦੀ ਨਹੀਂ, ਕੋਈ ਰਜਾਮੰਦੀ। ਕਿਸੇ ਦਾ ਸਾਈਨ ਦਿਖਾ ਦੇਵੇ ਮੁਹੱਲੇ ਵਾਲੇ ਦੇ,
ਹਾਂ
ਧੱਕਾ ਕਰ ਗਿਆ ਪਹਿਲਾਂ ਹੀ।
ਕਿਸੇ ਬੰਦੇ ਦੇ ਵੀ ਸਾਈਨ ਦਿਖਾ ਦੇਵੇ
ਹੁਣ ਜਨਾਨੀਆਂ ਧੱਕਾ ਮਤ ਧਮਕਾ ਦਿੰਦਾ ਸੀ ਜਨਾਨੀਆਂ ਨੂੰ।
ਹਾਂ
ਫਿਰ ਤਾਂ ਗੱਲ ਹੈ ਵੀ ਸਾਈਨ ਕਰਾਏ ਨੇ ਮੈਂ, ਮੁਹੱਲੇ ਵਾਲੇ ਤਿਆਰ ਨੇ।
ਹਾਂ। ਹੂੰ ਕਿੰਨੇ ਕੁ ਦੇਰ ਹੋ ਗਈ ਹੈ ਟਾਵਰ ਲੱਗੇ ਨੂੰ?
ਹੋ ਗਏ ਚਾਰ ਪੰਜ ਸਾਲ, ਬੱਗਾ ਸਾਹਿਬ ਜਦੋਂ ਜਿੰਦੇ ਸੀਗੇ।
ਚਾਰ ਪੰਜ ਸਾਲ ਬਾਈ, ਪੰਦਰਾਂ ਸਾਲ ਹੋ ਗਏ,
ਹਾਂ
ਔਰ
ਪੰਦਰਾਂ ਸਾਲ ਹੋ ਗਏ ਲੱਗੇ ਨੂੰ।
ਹਾਂਜੀ।
ਨਹੀਂ ਨਹੀਂ,
ਹਾਂ, ਪੰਦਰਾਂ ਸਾਲ ਹੋ ਗਏ ਜੀ ਲੱਗੇ ਨੂੰ।
ਤੇ ਹੁਣ ਇਹ ਜਿਹੜਾ ਨਵਾਂ ਟਾਵਰ ਲਾ ਰਹੇ ਆ?
ਇਹ ਨਵਾਂ ਟਾਵਰ ਦਾ ਪਤਾ ਨਹੀਂ ਕਿ ਸਾਨੂੰ ਤਾਂ ਅੱਜ ਪਤਾ ਲੱਗਿਆ,
ਅੱਛਾ, ਜੇ ਅੱਜ ਵੀ ਨਾ ਪਤਾ ਲੱਗਦਾ ਫੇਰ?
ਉਹ ਅੱਜ ਪਤਾ ਲੱਗਾ
ਆਹੋ ਇੱਕ ਹੋਰ ਲਾਉਣ ਲੱਗਾ।
ਫੇਰ ਫੇਰ ਪਤਾ ਨਹੀਂ ਕਿਆ ਬਣਦਾ।
ਹਾਂ, ਅੱਗੇ ਹੋਰ ਵੀ ਬਿਮਾਰੀਆਂ ਫੈਲਣੀਆਂ ਸੀਗੀਆਂ,
ਭੈਣ ਵਿਆਹਣੀ ਹੁੰਦੀ, ਭੈਣ ਵਿਆਹਣੀ ਆਪਣੀ ਉਹਨੇ।
ਹਾਂਜੀ,
ਹੋਰ ਵੀ ਪੇਸ਼ੈਂਟ ਸ਼ਿਕਾਰ ਹੋਣੇ ਸੀ ਬਿਮਾਰੀਆਂ ਦੇ।
ਮੈਂ ਇਸੇ ਚੀਜ਼ ਦਾ ਮੇਰੀ ਮਰੀਜ਼ ਹਾਂ ਜੀ, ਮੈਂ ਇਸੇ ਚੀਜ਼ ਦਾ ਮਰੀਜ਼ ਹੈਗਾ।
ਅੱਛਾ, ਹੁਣ ਕੀ ਇਨਸਾਫ ਕੀ ਚਾਹੁੰਦੇ ਹੁਣ?
ਹਾਂਜੀ, ਇਨਸਾਫ ਅਸੀਂ ਕਹਿੰਦੇ ਆਹ ਜਿਹੜੇ ਲੱਗੇ ਉਹ ਵੀ ਜਿਹੜੇ ਲੱਗੇ ਉਹ ਵੀ ਲਹਾ ਦਿਓ।
ਅਸੀਂ ਨਹੀਂ ਲੱਗਾ, ਜੇ ਲੱਗਾ ਸੀ ਉਹ ਵੀ ਲਵਾਉਣਾ ਸੀ,
ਅੱਛਾ,
ਜਿਹੜੇ ਲੱਗੇ ਨੇ ਉਹ ਵੀ ਲੁਹਾਣੇ।
ਉਹ ਵੀ ਲਵਾਉਣਾ, ਜੇ ਲੱਗਾ ਸੀ ਉਹ ਵੀ ਲਵਾਉਣਾ ਹੈ, ਨਾ ਰਿਪੇਅਰ ਕਰਨ ਦੇਣੀ ਇਹਨੂੰ।
ਹੂੰ ਅੱਛਾ, ਕਹਿੰਦੇ ਕਨੈਕਟੀਵਿਟੀ ਲਾਉਣ ਲੱਗੇ, ਕਨੈਕਟੀਵਿਟੀ ਲਾਉਣ ਚ ਥੋੜਾ ਸਮੇਂ ਲੱਗ।
ਕੁਛ ਕਨੈਕਟੀਵਿਟੀ ਜਾਂ ਡਰਾਮਾ ਕਰ ਰਹੇ ਆ, ਲੋਕਾਂ ਨੂੰ ਪਾਗਲ ਬਣਾ ਰਹੇ ਆ,
ਅੱਛਾ,
ਇਹਦਾ ਨਵਾਂ ਲਾਉਣ ਵਾਸਤੇ ਲੱਗੇ ਆ ਜੀ,
ਡਰਾਮਾ ਕਰ ਰਹੇ ਆ। ਦਰਵਾਜ਼ੇ ਬੰਦ ਕਰਕੇ ਲੋਕਾਂ ਬਿਨਾਂ ਦੱਸੇ ਆਪਣੇ ਕੰਮ ਕਰਨ ਲੱਗਾ ਸੀਗਾ।
ਲਿਆ ਕੇ ਅੰਦਰ ਗੱਡੀ ਬਾਹਰ।
ਮਹੱਲੇ ਨੂੰ ਪਤਾ ਲੱਗਿਆ, ਫਿਰ ਭੱਜ ਗਏ ਹੁਣ ਵਿੱਚੋਂ।
ਕਿੰਨੇ ਕੁ ਜਾਣੇ ਬਿਮਾਰ ਹੋ ਚੁੱਕੇ ਹੋਣੇ ਟਾਵਰ ਲੱਗੇ ਨੂੰ?
ਮਹੱਲਾ ਸਾਰਾ ਮਹੱਲਾ ਪਰੇਸ਼ਾਨ ਜੀ, ਸਾਰੇ ਬਿਮਾਰ ਹੈਗੇ ਆ।
ਜਿੰਨੇ ਬਜ਼ੁਰਗ ਆ ਸਾਰੇ ਹੀ ਬਿਮਾਰ ਨੇ, ਜਿੰਨੇ ਹੈਗੇ ਨੇ ਸਾਰੇ ਬਿਮਾਰ।
ਮਤਲਬ ਕੋਈ ਜਾਨ ਦਾ ਖਤਰਾ, ਕੋਈ ਜਾਨ ਦਾ ਪਰਵਾਹ ਨਹੀਂ ਹੈ ਨਾ।
ਇਹਨੂੰ ਹੈ ਹੀ ਨਹੀਂ ਕੀ
ਸਾਨੂੰ ਸਾਢੇ ਤਿੰਨ ਸਾਲ ਹੋ ਗਏ, ਸਾਢੇ ਤਿੰਨ ਸਾਲ ਹੋ ਗਏ ਗਲੀ ਚ ਆਏ ਨੂੰ,
ਹਾਂਜੀ,
ਪਿਓ ਮਰੇ ਇਸੇ ਕੰਮ ਪਿੱਛੇ ਆਂਦਾ, ਦਾਦਾ ਵੀ ਇਸੇ ਕੰਮ ਪਿੱਛੇ ਮਰੇ ਦਾ।
ਠੀਕ ਹੈ ਜੀ। ਸਾਢੇ ਤਿੰਨ ਸਾਲ ਤੋਂ ਵਾਈਫ ਨੂੰ ਹੈ ਮਾਈਗ੍ਰੇਨ ਹੈ, ਉਹ ਰੇਡੀਏਸ਼ਨ ਕਰਕੇ ਹੀ ਹੈ।
ਮੈਂ ਤਾਂ ਇੱਥੇ ਪੰਜਾਹ ਸਾਲ ਦਾ ਬੈਠਾ ਜੀ, ਮੈਂ ਤਾਂ ਇੱਥੇ ਪੰਜਾਹ ਸਾਲ ਦਾ ਬੈਠਾ ਹੈਗਾ। ਹਾਂ, ਪੰਜਾਹ ਸਨ ਇਕਹੱਤਰ ਦਾ ਬੈਠਾ ਇੱਥੇ ਮੈਂ। ਇਹ ਤਾਂ ਬਾਅਦ ਜੰਮਿਆ ਹੈਗਾ ਸਾਡੇ ਨਾਲੋਂ।
ਟਾਵਰ ਤੁਹਾਡੇ ਇੱਥੇ, ਤੁਸੀਂ ਇੱਥੇ ਹੀ ਰਹਿੰਦੇ ਹੋ?
ਹਾਂਜੀ, ਮੈਂ ਘਰ ਦੀ ਨੂੰਹ ਹਾਂ।
ਅੱਛਾ ਜੀ, ਤੁਹਾਡੇ ਉੱਤੇ ਟਾਵਰ ਲਾਇਆ, ਮਹੱਲੇ ਵਾਲਾ ਰੋਸ ਵੀ ਕੀਤਾ ਜਾ ਰਿਹਾ, ਕੀ ਕਾਰਨ ਕੀ ਹੈ?
ਹਾਂ, ਨਹੀਂ ਲੱਗਣਾ ਚਾਹੀਦਾ ਟਾਵਰ ਇੱਥੇ, ਪਹਿਲੇ ਦੋ ਲੱਗੇ ਹੋਏ ਆ।
ਹਾਂਜੀ, ਕੌਣ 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 ਲਵਾ ਰਿਹਾ ਟਾਵਰ?
ਹਾਂ, ਮੇਰੇ ਮੇਰਾ ਬ੍ਰਦਰ ਇਨ ਲੋ ਹੈ ਅਜੇ ਬੱਗਾ, ਉਹ ਆਪਣੇ ਆਪ ਨੂੰ ਐਨ ਆਰ I ਕਹਿੰਦੇ ਆ, ਜਰਮਨ ਦੇ ਸਿਟੀਜ਼ਨ ਆ ਉਹ, ਤੇ ਉਹ ਇੱਥੇ ਟਾਵਰ ਲਗਾ ਰਿਹਾ।
ਅੱਛਾ, ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਅੱਗੇ ਵੀ ਦੋ ਤਿੰਨ ਵਾਰੀ ਇੱਦਾਂ ਹੀ ਟਾਵਰ ਵਾਲੇ ਆਏ ਆ ਤੇ ਮੁਹੱਲੇ ਵਾਲਿਆਂ ਨੇ ਵਾਪਸ ਭੇਜਿਆ।
ਹੂੰ
ਇੱਥੇ ਟਾਵਰ ਨਹੀਂ ਲੱਗਣਾ ਚਾਹੀਦਾ।
ਹੂੰ
ਔਰ ਜਿਹੜਾ ਵੀ ਇੱਥੇ ਮੇਰੇ ਬੱਚਿਆਂ ਨੂੰ ਵੀ ਇਹ ਖਰਚਾ ਨਹੀਂ ਦਿੰਦੇ ਆ। ਮੈਂ ਖੁਦ ਜੌਬ ਕਰਕੇ ਆਪਣੇ ਬੱਚੇ ਪਾਲ ਰਹੀ ਹਾਂ ਬਹੁਤ ਮੁਸ਼ਕਿਲ ਨਾਲ। ਮੇਰੇ ਬੱਚਿਆਂ ਨੂੰ ਇਹ ਰੋਟੀ ਵੀ ਨਹੀਂ ਦਿੰਦੇ, ਨਾ ਫੀਸ ਨਾ ਰੋਟੀ।
ਹੂੰ
ਤੇ
ਤੇ ਜਿਹੜਾ ਜਿਹੜਾ ਟਾਵਰ ਲੱਗਿਆ, ਇਹਦਾ ਕਿਰਾਇਆ ਵੀ ਬਥੇਰਾ ਹੁੰਦਾ ਹੋਊਗਾ।
ਇਹ ਸਾਰੇ ਇਹ ਬ੍ਰਦਰ ਇਨ ਲੋ ਹੀ ਮੇਰਾ ਲੈ ਰਿਹਾ, ਜਰਮਨ ਵਾਲਾ ਉਹੀ ਲੈ ਰਿਹਾ, ਤੇ ਉਹੀ ਹੁਣ ਕਹਿ ਰਿਹਾ ਟਾਵਰ, ਪਰ ਇੱਥੇ ਟਾਵਰ ਨਹੀਂ ਲੱਗਣਾ ਚਾਹੀਦਾ ਇਹ ਵਾਲਾ।
ਕਿਰਾਇਆ ਕਿਹਦਾ, ਕਿਹਦੇ ਕੋਲ ਜਾਂਦਾ ਹੈ? ਹੂੰ ਹੂੰ ਪਰ ਕਿੰਨੇ ਕੁ ਤੁਹਾਡੇ ਛੋਟੇ ਛੋਟੇ ਬੱਚੇ ਹੋਣੇ ਆ? ਕੌਣ ਕੌਣ ਹੈਗਾ ਤੁਹਾਡੇ ਘਰੇ?
ਮੇਰੀ ਇੱਕ ਤੇਰਾਂ ਸਾਲ ਦੀ ਬੇਟੀ ਹੈ, ਇੱਕ ਪੰਜ ਸਾਲ ਦੀ ਬੇਟੀ ਹੈ ਮੇਰੀ।
ਹਾਂਜੀ ਹਾਂਜੀ। ਤੇ ਪਰ ਉਹਨਾਂ ਨੂੰ ਬਿਮਾਰੀਆਂ ਦੇ ਨਾਲ ਕਿੰਨੀਆਂ ਬਿਮਾਰੀਆਂ ਲੱਗ ਸਕਦੀਆਂ ਇਸ ਟਾਵਰ ਦੇ ਨਾਲ? ਇਹਨਾਂ ਦੇ ਰੇਡੀਏਟਰ ਜਿਹੜੇ ਹੁੰਦੇ ਨੇ, ਇਹਨਾਂ ਦੀ ਜਿਹੜੀ ਹੈ ਉਹ ਲਾਈਨੋਂ ਕੰਟਰੋਲ ਹੁੰਦੇ, ਕਿੰਨੇ ਕੁ ਤੇਜ਼ ਹੁੰਦੇ ਆ, ਉਹ ਬਿਮਾਰੀਆਂ ਦਾ ਵੀ ਜੂਝ ਸਕਦੇ ਬੱਚੇ।
ਹਾਂ, ਜੋ ਲੱਗਾ ਹੋਇਆ ਆਪਾਂ ਉਹਨੂੰ ਨਹੀਂ ਕਹਿ ਸਕਦੇ, ਪਰ ਅੱਗੇ ਟਾਵਰ ਨਹੀਂ ਲੱਗਣਾ ਚਾਹੀਦਾ। ਜਦ ਮੁਹੱਲੇ ਵਾਲੇ ਕਿੰਨੀ ਵਾਰੀ ਵਾਪਸ ਭੇਜ ਚੁੱਕੇ, ਆਪਾਂ ਇਹ ਸਟੈਪ ਕਿਉਂ ਚੱਕ ਰਹੇ ਹਾਂ ਕਿ ਆਪਾਂ ਟਾਵਰ ਲਗਾਉਣਾ ਹੈ? ਕੋਈ ਰੀਜ਼ਨ ਨਹੀਂ ਹੈ। ਤੁਸੀਂ ਸਭ ਕੁਝ ਤੁਹਾਡੇ ਕੋਲ ਹੈਗਾ ਹੈ। ਹਾਂ, ਜੋ ਆ ਰਿਹਾ ਉਹ ਤੁਸੀਂ ਮੇਰੇ ਬੱਚਿਆਂ ਨੂੰ ਵੀ ਨਹੀਂ ਦੇ ਸਕ ਰਹੇ। ਇੰਨਾ ਪ੍ਰਾਪਰਟੀ ਚੋਂ ਰੈਂਟ ਆ ਰਿਹਾ, ਸਭ ਕੁਝ ਆ ਰਿਹਾ, ਤੇ ਤੁਸੀਂ ਕਹਿ ਰਹੇ ਹੋ ਤੁਹਾਡੇ ਵਾਸਤੇ ਕੁਝ ਨਹੀਂ, ਮੇਰੇ ਬੱਚਿਆਂ ਵਾਸਤੇ ਇਹਨਾਂ ਕੋਲ ਕੁਝ ਨਹੀਂ। ਅਕਸਰ ਉਹ ਲੈਟ ਸ਼੍ਰੀ ਅਸ਼ੋਕ ਬੱਗਾ ਜੀ ਦੀ ਬੇਟੀਆਂ ਹੈ, ਜਿਹੜੇ ਐਕਸ ਕਾਉਂਸਲਰ ਰਹਿ ਚੁੱਕੇ ਆ, ਪੋਤੀਆਂ ਉਹਨਾਂ ਦੀਆਂ। ਇਹ ਇਹਨਾਂ ਬੜਾ ਜਿਹੜਾ ਕਹਿ ਰਿਹਾ ਉਹਦੇ ਵਾਸਤੇ ਕੁਝ ਨਹੀਂ ਹੈਗਾ ਇਹਨਾਂ ਕੋਲ।
ਤੇ ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਕਰ ਰਹੀ ਹੈ ਕਿ ਮੇਰੇ ਬੱਚਿਆਂ ਦਾ ਹੱਕ ਦਿੱਤਾ ਜਾਵੇ, ਮੈਨੂੰ ਰੈਂਟਲ ਇਨਕਮ ਦਿੱਤੀ ਜਾਵੇ, ਮੇਰੇ ਬੱਚਿਆਂ ਦਾ ਖਰਚਾ ਦਿੱਤਾ ਜਾਵੇ।
ਉਹਨਾਂ ਵੱਲੋਂ ਕਿਹਾ ਗਿਆ ਕਿ ਟਾਵਰ ਲੱਗ ਚੁੱਕਾ, ਬਸ ਕਨੈਕਟੀਵਿਟੀ ਹੋਣ ਵਾਲੀ ਰਹਿ ਗਈ ਹੈ।
ਨਹੀਂ ਲੱਗਾ, ਕੁਝ ਨਹੀਂ ਹੋਇਆ। ਮਹੱਲੇ ਵਾਲੇ ਨੇ ਲੱਗਣ ਨਹੀਂ ਦੇਣਾ ਟਾਵਰ, ਇੰਸਟਾਲ ਹੀ ਨਹੀਂ ਕਰ।
ਤੁਹਾਨੂੰ ਪਤਾ ਨਹੀਂ ਲੱਗਿਆ ਕਿ ਟਾਵਰ ਕਦੋਂ ਲੱਗਿਆ?
ਮੈਂ ਜੌ ਮੈਂ ਜੌਬ ਤੇ ਸੀਗੀ, ਮੈਂ ਜੌਬ ਤੋਂ ਹੁਣੇ ਮੈਨੂੰ ਕਾਲ ਆਈ ਹੈ ਤੇ ਮੈਂ ਆ ਗਈ ਹਾਂ।
ਅੱਛਾ ਜੀ।
ਹਾਂਜੀ।
ਤੇ ਬਿਲਕੁਲ ਇਹ ਤਸਵੀਰਾਂ ਨੇ ਬਿਲਕੁਲ ਵੀ।
ਅ, ਮੇਰਾ ਨਾਮ ਸਨੀ ਬੇਦੀ ਹੈ ਜੀ।
ਅੱਜ ਕੀ ਹੋਇਆ ਮਹੱਲੇ 'ਚ?
ਅੱਜ ਮੁਹੱਲੇ ਦੇ ਵਿੱਚ ਕਹਿੰਦੇ ਟਰਾਂਸ ਜਿਹੜਾ ਲੱਗਿਆ ਸੀਗਾ ਪੋਲ ਉੱਪਰ ਲੰਘਣ ਜਾ ਰਿਹਾ ਸੀਗਾ, ਪਰ ਜਦੋਂ ਹੀ ਇਲਾਕਾ ਨਿਵਾਸੀਆਂ ਵੱਲੋਂ ਮੈਨੂੰ ਪਤਾ ਲੱਗਿਆ ਕਿ ਇੱਥੇ ਟਾਵਰ ਲੱਗਣ ਜਾ ਰਿਹਾ, ਸੋ ਤੁਰੰਤ ਹੀ ਅਸੀਂ ਮੌਕੇ ਤੇ ਭੇਜਿਆ। ਸੋ ਸਾਡੇ ਐਮਐਲਏ ਸਾਹਿਬ ਅਸ਼ੋਕ ਪ੍ਰੈਸ਼ਰ ਪੱਪੀ ਜੀ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ ਵੀ ਇਲਾਕਾ ਨਿਵਾਸੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਜਿਹੜੀ ਉਹ ਨਾ ਆਵੇ। ਜਦੋਂ ਇਲਾਕੇ ਦੇ ਵਿੱਚੋਂ ਸਾਨੂੰ ਪਤਾ ਲੱਗਿਆ, ਮੈਂ ਮੌਕੇ ਤੇ ਜਾ ਕੇ ਥਾਣਾ ਐਸਐਚਓ ਵੀ ਆਏ ਸੀ ਔਰ ਐਸਡੀਓ ਬੀਐਸਐਨਐਲ ਵੀ ਆਏ ਸੀ, ਉਹਨਾਂ ਨਾਲ ਗੱਲਬਾਤ ਕੀਤੀ ਆ ਔਰ ਇਲਾਕਾ ਨਿਵਾਸੀਆਂ ਨੂੰ ਵੀ ਸਹਿਯੋਗ ਦੇਣ ਦੀ ਆ ਜਿਹੜੀ ਆ ਉਹ ਗੱਲ ਕੀਤੀ ਆ। ਸੋ ਅਸੀਂ ਦੋ ਕੁ ਦਿਨਾਂ ਦਾ ਜਿਹੜਾ ਸਮਾਂ ਸਾਨੂੰ ਬੀਐਸਐਨਐਲ ਵੱਲੋਂ ਦਿੱਤਾ ਗਿਆ ਔਰ ਅਸੀਂ ਸਮੂਹ ਮਹੱਲਾ ਨਿਵਾਸੀ ਦੇ ਸਹਿਯੋਗ ਦੇ ਨਾਲ ਕਿ ਤਾਂ ਜੋ ਉਹਨਾਂ ਨੂੰ ਕੱਲ੍ਹ ਨੂੰ ਕੋਈ ਦਿੱਕਤ ਨਾ ਆਵੇ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ, ਤਾਂ ਜੋ ਜਿਹੜੀ ਵੀ ਉਹਨਾਂ ਨੂੰ ਪਰੇਸ਼ਾਨੀ ਆਏਗੀ ਉਸ ਤੋਂ ਨਿਜਾਤ ਪਾਉਣ ਲਈ ਉਹਨਾਂ ਦੇ ਨਾਲ ਖੜ੍ਹੇ ਹਾਂ।
ਕਹਿੰਦੇ ਕਿ ਬੜੀ ਬਿਮਾਰੀਆਂ ਦੇ ਨਾਲ ਜੂਝ ਚੁੱਕੇ ਨੇ ਪਰਿਵਾਰ ਤੇ ਹਰ ਇੱਕ ਨੂੰ ਜਿਹੜੇ ਨੂੰ ਹਾਰਟ ਅਟੈਕ ਦੀ ਪ੍ਰੋਬਲਮ ਵੀ ਆ, ਉਹਨੂੰ ਅਕਸਰ ਸਿਵਲ ਅਕਸਰ ਹੀ ਹਸਪਤਾਲਾਂ ਵਿੱਚ ਦਾਖਲ ਹੁੰਦਾ ਇਹ ਸ਼ਾਮਿਲ ਦੇਖਿਆ ਜਾਂਦਾ।
ਦੇਖੋ, ਬਿਲਕੁਲ ਇਹ ਜੋ ਇਲਾਕਾ ਨਿਵਾਸੀਆਂ ਦੀ ਮੰਗ ਹੈ ਕਿ ਇਲਾਕੇ ਦੇ ਵਿੱਚ ਟਾਵਰ ਹੈ ਜਿਹੜਾ ਉਹ ਨਹੀਂ ਲੱਗਣਾ ਚਾਹੀਦਾ, ਕਿਉਂਕਿ ਟਾਵਰ ਦੀਆਂ ਜਿਹੜੀਆਂ ਰੇਡੀਏਸ਼ਨਾਂ ਨੇ ਉਹ ਬੱਚਿਆਂ 'ਤੇ ਇਫੈਕਟ ਕਰਦੀਆਂ, ਬਜ਼ੁਰਗਾਂ 'ਤੇ ਇਫੈਕਟ ਕਰਦੀਆਂ ਨੇ। ਉਹ ਤੋਂ ਨਿਜਾਤ ਪਾਉਣ ਲਈ ਕਿ ਤਾਂ ਕਿ ਉਹ ਕੋਈ ਪਰੇਸ਼ਾਨੀ ਨਾ ਆਵੇ, ਇਸ ਕਰਕੇ ਅਸੀਂ ਇਲਾਕਾ ਨਿਵਾਸੀਆਂ ਦੇ ਨਾਲ ਖੜ੍ਹੇ ਹਾਂ ਕਿ ਉਹਨਾਂ ਨੂੰ ਕੋਈ ਫਿਊਚਰ ਦੇ ਵਿੱਚ ਜਿਹੜੀ ਉਹ ਕੋਈ ਪਰੇਸ਼ਾਨੀ ਨਾ ਹੋਵੇ।
ਇਹ ਕਿੰਨੇ ਕੁ ਸਾਲ ਹੋ ਗਏ ਟਾਵਰ ਲੱਗੇ ਨੂੰ?
ਇਹ ਦੇਖੋ, ਇਹ ਕਾਫੀ ਲੰਬੇ ਸਮੇਂ ਤੋਂ ਜਿਹੜਾ ਟਾਵਰ ਹੈ ਉਹ ਲੱਗਿਆ ਹੋਇਆ, ਪਰ ਇਲਾਕਾ ਨਿਵਾਸੀਆਂ ਤੋਂ ਕਾਫੀ ਲੰਮੇ ਸਮੇਂ ਤੋਂ ਹੀ ਮੰਗ ਸੀ ਕਿ ਇਹਦੇ ਵਿੱਚ ਜਿਹੜਾ ਟਾਵਰ ਹੈ ਉਹ ਹਟਾਇਆ ਜਾਵੇ ਤਾਂ ਜੋ ਜਿਹੜੀਆਂ ਇਹਦੀਆਂ ਰੇਡੀਏਸ਼ਨਾਂ ਨੇ ਉਹਦੇ ਤੋਂ ਨਿਜਾਤ ਮਿਲ ਸਕੇ।
ਅੱਜ ਕੱਲ੍ਹ ਤਾਂ ਨਵੀਆਂ ਨਵੀਆਂ ਟੈਕਨੋਲੋਜੀ ਆਉਣ ਲੱਗ ਗਈ ਹੈ ਟਾਵਰ ਤੋਂ ਰਾਹਤ ਪਾਉਣ ਦੀਆਂ, ਤਾਂ ਕਿ ਜਿਹੜੀ ਹੈ ਰੇਡੀਏਟਰ ਰੇਡੀਏਸ਼ਨ ਇਹਦੇ ਤਾਂ ਕਿ ਜ਼ਿਆਦਾ ਬਿਮਾਰੀ ਨਾ ਕਰ ਪਾਉਣ।
ਦੇਖੋ, ਇਲਾਕਾ ਨਿਵਾਸੀਆਂ ਨੂੰ ਕਿਤੇ ਵੀ ਦਿੱਕਤ ਪਰੇਸ਼ਾਨੀ ਹੋਏਗੀ, ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਬਾਕੀ ਰਹੀ ਗੱਲ ਜਿਹੜੀ ਰੇਡੀਏਸ਼ਨਾਂ ਦੀ ਆ, ਉਹ ਸਾਨੇ ਜਿਹੜੇ ਇੱਕ ਮਾਹਿਰ ਨੇ ਇਹਨਾਂ ਦੇ, ਉਹੀ ਦੱਸ ਸਕਦੇ ਆ ਕਿ ਜਿਹੜੀਆਂ ਰੇਡੀਏਸ਼ਨਾਂ ਨੇ ਉਹ ਘੱਟ ਹੁੰਦੀਆਂ ਕਿ ਵੱਧ ਹੁੰਦੀਆਂ। ਪਰ ਸਾਡੇ ਇਲਾਕਾ ਨਿਵਾਸੀਆਂ ਨੂੰ ਜਿੱਥੇ ਤਕਲੀਫ ਆਏਗੀ, ਉੱਥੇ ਸਾਡੇ ਵਿਧਾਇਕ ਸਾਹਿਬ ਔਰ ਉਹਨਾਂ ਦੀ ਟੀਮ ਹੈ ਜਿਹੜੀ ਇਲਾਕਾ ਨਿਵਾਸੀਆਂ ਦੇ ਨਾਲ ਮੋਢੇ ਨਾਲ ਮੋਢਾ ਖੜ ਕੇ ਕੰਮ ਕਰੇਗੀ।
ਮਹੱਲੇ ਵਾਲਿਆਂ ਨੇ ਕਿਹਾ ਕਿ ਮੈਂ ਦਸ ਸਾਲ ਹੋ ਗਏ ਮੈਨੂੰ ਬਿਮਾਰ ਹੋਏ ਨੂੰ, ਮੈਂ ਹਾਲੇ ਤੱਕ ਨਹੀਂ ਠੀਕ ਹੋ ਪਾਇਆ।
ਬਿਲਕੁਲ, ਦੇਖੋ, ਇਹੀ ਕਾਰਨਾਂ ਕਰਕੇ ਆ ਜਿਹਦੇ ਕਰਕੇ ਇਹ ਇਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਇਸੇ ਕਰਕੇ ਉਹ ਪਰੇਸ਼ਾਨੀ ਨੂੰ ਨਿਜਾਤ ਪਾਉਣ ਦੇ ਲਈ ਇਲਾਕਾ ਨਿਵਾਸੀਆਂ ਨਾਲ ਖੜੇ ਆ।
ਕਰਿਆ।
ਸਰ, ਪਹਿਲਾਂ ਪਹਿਲਾਂ ਵੀ ਲੋਕਾਂ ਨੂੰ
ਪਹਿਲਾਂ ਪਹਿਲਾਂ ਪਰਮਿਸ਼ਨ ਹੋਈ ਹੋਣੀ ਆ, ਜਦੋਂ ਕੰਸੈਂਟ ਜਿਹੜਾ ਬੰਦਾ ਓਨਰ ਆ ਨਾ, ਮਾਲਕ, ਉਹਦੀ ਕੰਸੈਂਟ ਤੋਂ ਬਿਨਾਂ ਕੁਝ ਨਹੀਂ ਹੁੰਦਾ।
ਪਰ ਇਲਾਕਾ ਨਿਵਾਸੀ ਲਿਖਤ ਰੂਪ ਦੇ ਵਿੱਚ ਲਿਖਤ ਰੂਪ ਦੇ ਵਿੱਚ ਦਿੱਤਾ ਹੋਇਆ ਵਾ।
ਲਿਖਤ ਰੂਪ ਚ ਵੀ ਦੇਖੋ, ਹੁਣ ਇਹਦੇ ਬਾਰੇ ਮੈਨੂੰ ਪਤਾ ਨਹੀਂ ਵੀ ਲਿਖਤ ਰੂਪ ਚ ਇਹਨਾਂ ਨੇ ਭੇਜਿਆ ਕਿ ਨਹੀਂ ਭੇਜਿਆ।
ਇਲਾ
ਅੱਜ ਮਾਮਲਾ ਆਇਆ ਤੇ ਅਸੀਂ ਇਹ ਦੇਖ ਰਹੇ ਹਾਂ ਇਹਦੇ ਲਈ।
ਇਲਾਕਾ ਨਿਵਾਸੀਆਂ ਵੱਲੋਂ ਗੱਲ ਆਖੀ ਜਾ ਰਹੀ ਦੋ ਟਾਵਰ ਪਹਿਲਾਂ ਲੱਗੇ ਸੀ, ਇੱਕ ਹੋਰ ਲਵਾਇਆ ਜਾ ਰਿਹਾ।
ਨਹੀਂ ਨਹੀਂ, ਦੋ ਟਾਵਰ ਦੇਖੋ, ਬੀ ਐਸ ਐਨ ਐਲ ਕਿਉਂ ਦੋ ਟਾਵਰ ਲਾਊਗਾ? ਹੋ ਸਕਦਾ ਵੀ ਹੋਰ ਕੰਪਨੀਆਂ ਦੇ ਲੱਗੇ ਹੋਣ, ਕਿਉਂਕਿ ਇਹ ਕੰਪਨੀ ਬੀ ਐਸ ਐਨ ਐਲ ਦਾ ਟਾਵਰ ਇੱਕੋ ਹੀ ਆ। ਥ੍ਰੀ ਜੀ ਤੋਂ ਫੋਰ ਜੀ ਹੋਣਾ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਫੋਰ ਜੀ ਦਾ ਕਿੰਨਾ ਬੀ ਐਸ ਐਨ ਐਲ ਦਾ ਹੈਗਾ ਜ਼ੋਰ। ਇਸ ਕਰਕੇ ਬੀ ਐਸ ਐਨ ਐਲ ਦਾ ਟ੍ਰੈਂਡ ਆ, ਲੋਕਾਂ 'ਚ ਉਤਸ਼ਾਹ ਵਾ, ਉਸ ਕਰਕੇ ਜੋ ਟੈਕਨੋਲੋਜੀ ਆ ਉਹ ਚੇਂਜ ਹੋਣ ਹੋ ਜਾ ਹੋਣ ਲੱਗੀ ਆ ਤੇ ਹੋਰ ਕੋਈ ਇਸ਼ੂ ਨਹੀਂ।
ਸਰ, ਕਿਤੇ ਨਾ ਕਿਤੇ ਜਿਹੜਾ ਟਾਵਰ ਲਗਾਉਣ ਨਾਲ ਜਿਹੜਾ ਆਸ-ਪਾਸ ਦੇ ਲੋਕ ਹੈ ਉਹਦੇ ਬਿਮਾਰੀਆਂ।
ਉਹ ਦੇਖੋ, ਜੇ ਕੋਈ ਇਹਨਾਂ ਨੂੰ ਕੋਈ ਇਹਦੀ ਰੇਜ਼ ਦੀ ਕੋਈ ਪ੍ਰੋਬਲਮ ਆ ਰਹੀ ਹੈ ਜਾਂ ਉਹ ਡਾਟ ਦੀਆਂ ਹਦਾਇਤਾਂ ਦੇ ਮੁਤਾਬਕ ਡਿਪਾਰਟਮੈਂਟ ਆਫ ਟੈਲੀਕਮਿਊਨੀਕੇਸ਼ਨ ਉਹ ਆਪਣੇ ਬੰਦੇ ਭੇਜ ਕੇ ਇਹਨੂੰ ਇਹਦੀਆਂ ਰੇਜ਼ ਵਗੈਰਾ ਚੈੱਕ ਕਰ ਸਕਦਾ, ਕਿਉਂਕਿ ਵੀ ਤਾਂ ਕਿ ਕਿਸੇ ਮੁਹੱਲੇ ਨੂੰ ਇਹਦੀ, ਕਿਸੇ ਪਬਲਿਕ ਨੂੰ ਇਹਦੀ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ, ਉਹ ਚੈੱਕ ਕਰ ਸਕਦਾ। ਹਾਂਜੀ, ਮਿਹਰਬਾਨੀ।
ਸਰ, ਗੱਲਬਾਤ ਕਰਾਂਗੇ ਐਸਡੀਐਮ ਸਰ ਨਾਲ। ਸਰ, ਕੀ ਮਾਮਲਾ ਕੀ ਹੈ? ਇੱਥੇ ਟਾਵਰ ਲਾਇਆ ਗਿਆ, ਮਹੱਲੇ ਵਾਲਾ ਰੋਸ਼ ਹੈ, ਕੀ ਟਾਵਰ?
ਮਾਮਲਾ ਮਾਮਲਾ ਟਾਵਰ ਪਹਿਲਾਂ ਹੀ ਲੱਗਿਆ ਹੋਇਆ, ਥ੍ਰੀ ਜੀ ਦਾ ਟਾਵਰ, ਟੂ ਜੀ ਦਾ ਟਾਵਰ ਪਹਿਲਾਂ ਹੀ ਚੱਲਦਾ।
ਠੀਕ ਹੈ। ਜੀ।
ਥ੍ਰੀ ਜੀ ਤੋਂ ਫੋਰ ਜੀ ਕਨਵਰਟ ਹੋਣ ਲੱਗੇ ਨੇ, ਸ਼ਿਫਟ ਹੋਣ ਲੱਗੇ ਨੇ।
ਜੀ।
ਇਸ ਕਰਕੇ ਅਸੀਂ ਇੱਕ ਪਾਸੇ ਤਾਂ ਅਸੀਂ ਕਹਿੰਦੇ ਆ ਵੀ ਫੋਰ ਜੀ ਦੀਆਂ ਸੇਵਾਵਾਂ ਬੀ ਐਸ ਐਨ ਐਲ ਪਿੱਛੇ ਰਹਿ ਗਿਆ, ਜਦੋਂ ਅਸੀਂ ਅਪਗ੍ਰੇਡ ਕਰਨ ਤੇ ਆਉਂਦੇ ਹਾਂ ਤਾਂ ਇਦਾਂ ਦੇ ਇਸ਼ੂ ਆ ਰਹੇ ਨੇ, ਹਨਾ।
ਹੂੰ ਹੂੰ ਹੂੰ
ਇਸ ਕਰਕੇ ਅੱਜ ਇੱਥੇ ਇਸ਼ੂ ਆਇਆ, ਉਹ ਮੇਰੀ ਡਿਊਟੀ ਲੱਗੀ ਸੀ ਤੇ ਮੈਂ ਇਹਨੂੰ ਨਾਲ ਲੋਕਾਂ ਵੱਲੋਂ ਥੋੜ੍ਹਾ ਜਿਹਾ ਰੌਲਾ ਪਾਉਣ ਕਰਕੇ ਪੁਲਿਸ ਵਾਲੇ ਆਏ ਨੇ, ਆਪਣੀ ਡਿਊਟੀ ਕਰਦੇ ਆ, ਅਸੀਂ ਆਪਣੀ ਡਿਊਟੀ ਕਰ ਰਹੇ ਹਾਂ।
ਹੂੰ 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 ਹੂੰ
ਤੇ ਇਹ ਥ੍ਰੀ ਜੀ ਤੋਂ ਫੋਰ ਜੀ ਜੋ ਅਪਗ੍ਰੇਡ ਹੋਣਾ, ਗਵਰਨਮੈਂਟ ਆਫ ਇੰਡੀਆ ਦੀਆਂ ਹਦਾਇਤਾਂ ਨੇ, ਜਿਹੜੇ ਆ ਜੀਓ ਆ ਜਾਂ ਹੋਰ ਕੰਪਨੀਆਂ ਨੇ, ਉਹ ਤਾਂ ਫਾਈਵ ਜੀ ਤੇ ਵੀ ਟਾ- ਪਹੁੰਚ ਚੁੱਕੀਆਂ ਨੇ।
ਹੂੰ ਹੂੰ
ਬੀਐਸਐਨਐਲ ਨੇ ਅਪਗ੍ਰੇਡ ਕਰਨਾ, ਫਾਈਵ ਜੀ ਵੀ ਥੋੜ੍ਹੀ ਦੇਰ ਤੱਕ ਆਉਣਗੇ। ਇਸ ਕਰਕੇ ਜੋ ਇਸ਼ੂ ਆ, ਇਹ ਪ- ਉਹਦੇ ਨਾਲ ਮੁਹੱਲਾ ਨਿਵਾਸੀਆਂ ਨਾਲ ਮਿਲ ਕੇ ਇਹਨੂੰ ਸੌਰਟ ਆਊਟ ਕੀਤਾ ਜਾਵੇ।
ਜਿਹੜੇ ਤੇ ਮਾਲਕ ਦੇ ਉੱਤੇ ਲੱਗਿਆ ਹੋਇਆ, ਜਿਹੜਾ ਪ੍ਰਾਪਰਟੀ ਤੇ ਲੱਗਿਆ, ਉਹਨੂੰ ਕੋਈ ਉਹਨਾਂ ਕੋਈ ਗੱਲਬਾਤ ਹੋਈ ਹੈ?
ਮਾਲਕ ਨੂੰ ਕੋਈ ਇਤਰਾਜ਼ ਨਹੀਂ, ਮਾਲਕ ਦਾ ਕ- ਪੂਰੀ ਉਹ ਓਨਰ ਦਾ ਇਹਦੇ 'ਚ ਪੂਰੀ ਸਹਿ- ਸਹਿਮਤੀ ਆ, ਕਿਉਂਕਿ ਉਹਦਾ ਹੀ ਲੱਗਿਆ ਹੋਇਆ, ਉਹਨੂੰ ਰੈਂਟ ਪੇ ਹੁੰਦਾ, ਉਹਨੂੰ ਕੋਈ ਉਹਦੇ ਨਾਲ ਇਸ਼ੂ ਨਹੀਂ।
ਸਰ, ਅ, ਇੱਕ ਹੋਰ ਵੀ ਗੱਲ ਹੈ,
ਜੋ ਐਗਰੀਮੈਂਟ ਜੋ ਐਗਰੀਮੈਂਟ ਆ, ਉਹਦੇ ਵਿੱਚ ਲਿਖਿਆ ਜਾਂਦਾ, ਕੱਲ੍ਹ ਨੂੰ ਅਪਗ੍ਰੇਡੇਸ਼ਨ ਹੁੰਦੀ ਆ, ਉਹ ਮਤਲਬ ਉਹਦੇ ਰੂਲਸ ਨੋਰਮ ਦੇ ਤਹਿਤ ਹੀ ਹੁੰਦਾ।
ਜਦੋਂ ਜਦੋਂ ਟਾਵਰ ਲੱਗਦਾ ਉਦੋਂ ਵਾਈਬ੍ਰੇਸ਼ਨ ਜਿਹੜੀਆਂ ਸ਼ੁਰੂ ਹੋਣ ਲੱਗ ਜਾਂਦੀਆਂ ਮਕਾਨ ਦੇ ਵਿੱਚ, ਆਸ-ਪਾਸ ਦੇ ਵਿੱਚ, ਉਸ ਨਾਲ ਉਹ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਨਹੀਂ, ਵਾਈਬ੍ਰੇਸ਼ਨ ਵਾਈਬ੍ਰੇਸ਼ਨ ਕੋਈ ਖਤਰੇ ਦੀ ਘੰਟੀ ਨਹੀਂ ਇਹ, ਕਿਉਂਕਿ ਸਾਰੇ ਮੁਲਕ ਦੇ ਵਿੱਚ ਚੇਂਜ ਹੋ ਰਹੇ ਨੇ।
ਖਤਰੇ ਦੀ ਘੰਟੀ ਹੈ ਕਿ ਨਹੀਂ?
ਆਲਰੇਡੀ ਤੁਹਾਨੂੰ ਬਿਨਾਂ ਪੁੱਛੇ ਤੋਂ ਜੀਓ ਵਾਲੇ ਫਾਈਵ ਜੀ ਕਨਵਰਟ ਕਰ ਰਹੇ ਨੇ, ਉਹਨਾਂ ਨੂੰ ਕੋਈ ਰੋਕ ਨਹੀਂ ਰਿਹਾ। ਇਹ ਗਵਰਨਮੈਂਟ ਆਫ ਇੰਡੀਆ the BSNL ਦਾ ਅਦਾਰਾ, ਉਹਦਾ ਟਾਵਰ ਹੈ ਇਹ। ਇਹ ਜੇ ਕੋਈ ਇਸ਼ੂ ਆ ਤਾਂ ਅਸੀਂ ਮੁਹੱਲੇ ਵਾਲਿਆਂ ਨਾਲ ਬੈਠ ਕੇ ਨਿਬੇੜਾਂਗੇ।
ਹੂੰ ਨਹੀਂ, ਮਤਲਬ ਹੁਣ ਟਾਵਰ ਲੱਗਿਆ ਜਾ ਰਿਹਾ, ਲੱਗਣ ਜਾ ਰਿਹਾ?
ਟਾਵਰ ਤਾਂ ਲੱਗਿਆ ਹੋਇਆ, ਸਿਰਫ ਸ਼ਿਫਟ ਹੀ ਹੋਣਾ, ਚੇਂਜ ਹੀ ਹੋਣਾ।
ਕਨੈਕਸ਼ਨ ਕਿੰਨੀ ਹੈ? ਕਨੈਕਸ਼ਨ ਕਨੈਕਟੀਵਿਟੀ ਕਰਨੀ ਹੈ।
ਕਨੈਕਟੀਵਿਟੀ ਸਿਰਫ ਫੋਰ ਜੀ ਦੀ ਕਨੈਕਟੀਵਿਟੀ ਹੋਣੀ ਹੈ।
ਅੱਛਾ, ਤੇ ਇਹਨਾਂ ਕੋਈ ਨੁਕਸਾਨ?
ਨੁਕਸਾਨ ਦੇਖੋ, ਮੈਂ ਕਹਿੰਦਾ ਵੀ ਕੋਈ ਨੁਕਸਾਨ ਨਹੀਂ ਹੈ। ਇਹ ਤਾਂ ਪਬਲਿਕ ਸਾਰੇ ਪਾਸੇ ਮੁਹੱਲੇ 'ਚ ਹਰੇਕ ਦੇ ਲੱਗਿਆ ਹੋਇਆ, ਰੇਂਜ ਤਾਂ ਸਾਰੇ ਪਾਸੇ ਜਾਂਦੀਆਂ ਨੇ।
ਹੂੰ
ਜੇ ਅਸੀਂ ਨਹੀਂ ਵੀ ਟਾਵਰ ਲੱਗਿਆ, ਰੇਂਜ ਤਾਂ ਜਾਣੀਆਂ ਜਾਣੀਆਂ ਨੇ। ਤੁਸੀਂ ਪਬਲਿਕ ਰੌਲਾ ਪਾਊਗੀ, ਸਾਨੂੰ ਰੇਂਜ ਨਹੀਂ ਮਿਲਦੀ, ਇਸ ਕਰਕੇ ਕੋਈ ਇਸ਼ੂ ਨਹੀਂ ਹੈ।
ਕੋਲ ਵੀ ਜਿਹੜਾ ਕੀ ਹੈ ਸਾਵਧਾਨ ਨਹੀਂ ਕੀਤਾ ਗਿਆ ਟਾਵਰ ਲਾਉਣ ਤੋਂ ਪਹਿਲਾਂ, ਗੈਰ ਕਾਨੂੰਨੀ ਕਰਕੇ ਜਿਹੜਾ ਕਿ ਟਾਵਰ ਲਾਇਆ ਗਿਆ। ਪਰ ਜਿਹੜੇ ਇਹ ਅਫਸਰ ਮੌਕੇ ਬੀਐਸਐਨਐਲ ਦੇ ਅਫਸਰ ਆਏ ਸੀਗੇ ਇੱਥੇ, ਉਹਨਾਂ ਨੇ ਕਿਹਾ ਗਿਆ ਕਿ ਮਨਜ਼ੂਰੀ ਦੇ ਨਾਲ ਜਿਹੜਾ ਕੀ ਹੈ ਟਾਵਰ ਲਾਇਆ ਗਿਆ ਵਾ। ਤੇ ਹੁਣ ਅਸਲ ਕਹਾਣੀ ਕੀ ਹੈ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗਿਆ ਕਿ ਹੁਣ ਦੇਖਣਾ ਹੈਗਾ ਆਉਣ ਵਾਲੇ ਸਮੇਂ 'ਚ ਵੀ ਟਾਵਰ ਲੱਥਦਾ ਹੈ ਜਾਂ ਲੱਗਦਾ ਹੈ, ਇਹ ਆਉਣ ਵਾਲੇ ਵਕਤ ਵਿੱਚ ਪਤਾ ਚੱਲੇਗਾ। ਜੁੜੇ ਹੋ Ludhiana Live ਦੇ ਨਾਲ, ਧਰਮਪਾਲ ਯੂਮ ਰਿਪੋਰਟ। ਧੰਨਵਾਦ।